सीएम मानती पत्नी डॉक्टर गुरप्रीत कौर दिया, दिया। मान ने गिनाइयां पंजाब सरकार दीयां उपलब्धियां ਕਿਹਾ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਪੱਖੀ ਸਰਕਾਰ ਹੈ ਮਾਨ ਸਰਕਾਰ ਨੇ ਮੁਫਤ ਬਿਜਲੀ ਨਹਿਰੀ ਪਾਣੀ ਵਰਗੀਆਂ ਸਹੂਲਤਾਂ ਲੋਕਾਂ ਨੂੰ ਪਹਿਲ ਦੇ ਆਧਾਰ ਉਤੇ ਮੁਹੱਈਆ ਕਰਵਾਈਆਂ ਹਨ ਇਸ ਦੌਰਾਨ ਡਾਕਟਰ ਗੁਰਪ੍ਰੀਤ ਕੌਰ ਮਾਨ ਨੇ ਹੋਰ ਕੀ ਕੁਝ ਕਿਹਾ ਤੁਸੀਂ ਵੀ ਸੁਣੋ ਪਹਿਲੀ ਸਰਕਾਰ ਹੈ ਜਿਹੜੀ ਲੋਕਪੱਖੀ ਸਰਕਾਰ ਹੈ ਮੇਰੇ ਬਜ਼ੁਰਗ ਬੈਠੇ ਨੇ ਇਹਨਾਂ ਦੀਆਂ ਵੀ ਜ਼ਿੰਦਗੀਆਂ ਬੀਤ ਗਈਆਂ ਲਾਈਟ ਨੂੰ ਤਰਸਦੇ ਸੀਗੇ ਕਿ ਬਿਜਲੀ ਆ ਜਾਏ ਜੇ ਬਿਜਲੀ ਹੁੰਦੀ ਸੀ ਤਾਂ ਰਾਤ ਨੂੰ ਆਉਂਦੀ ਸੀ ਆਪਦੇ ਜਦੋਂ ਲੋਕ ਰੋਟੀ ਪਾਣੀ ਛੱਕ ਕੇ ਆਪਦੇ ਘਰਾਂ ਨੂੰ ਜਿੰਦੇ ਕੁੰਡੇ ਲਾ ਕੇ ਘਰਾਂ 'ਚ ਆਰਾਮ ਕਰਦੇ ਸੀ ਉਦੋਂ ਬਾਪੂ ਜੀ ਹੁਣੇ ਮੈਨੂੰ ਲੱਗਦਾ ਵਟਾਂ ਤੇ ਘੁੰਮਦੇ ਸੀ ਤੇ ਬਿਜਲੀ ਦਾ ਹੜੀ ਕਰਦੇ ਸੀ ਵੀ ਕਿੰਨੇ ਕ ਵਜੇ ਆਊਗੀ ਸੋਮਾਨ ਸਰਕਾਰ ਨੇ ਪਹਿਲਾਂ ਆਉਂਦੇ ਹੀ ਕਿਉਂਕਿ ਉਹਨਾਂ ਨੇ ਆਪ ਇਹ ਦੁੱਖ ਝੱਲੇ ਹੋਏ ਨੇ ਉਹਨਾਂ ਨੇ ਸੋਚਿਆ ਕੀ ਕਿਸਾਨਾਂ ਦੀ ਜੇ ਜੂਨ ਸੌਖੀ ਕਰਨੀ ਹੈ ਤੇ ਬਿਜਲੀ ਹੈ ਜਿਹੜੀ ਉਹ ਬਹੁਤ ਵੱਡਾ ਮਸਲਾ ਹੈ ਜੇ ਬਿਜਲੀ ਦੇਣੀ ਹੋਈ ਤਾਂ ਦਿਨ ਚ ਦੇਣੀ ਹੈ ਬਿਜਲੀ ਦੇਂਦੇ ਤਾਂ ਪਹਿਲਾਂ ਵੀ ਸੀ ਗਈ ਪਰ ਟੁੱਟ ਨਹੀਂ ਆਉਂਦੀ ਸੀ ਲੇਟ ਆਉਂਦੀ ਸੀ ਜਿਹਦੇ ਕਰਕੇ ਤੁਹਾਨੂੰ ਖੱਜਲ ਖਵਰੀ ਜ਼ਿਆਦਾ ਹੁੰਦੀ ਸੀ ਦੂਜਾ ਵੱਡਾ ਜਿਹੜਾ ਮੰਗ ਵੀ ਸੀਗੀ ਜਿਹੜੀ ਪੰਜਾਬ ਦੀ ਇੱਕ ਚਿੰਤਾ ਵੀ ਸੀਗੀ ਕਿ ਆਪਣਾ ਨਹਿਰੀ ਪਾਣੀ ਹੈ ਜਿਹੜਾ ਉਹ ਵੀ ਵੇਸਟ ਹੋ ਰਿਹਾ ਸੀ ਕੋਈ ਉਹਦੀ ਸਾਰ ਨਹੀਂ ਸੀ ਲਈ ਜਾ ਰਹੀ ਵੀ ਕਿੱਧਰ ਨੂੰ ਜਾ ਰਿਹਾ ਹੈ ਰਾਜਸਥਾਨ ਨੂੰ ਜਾ ਰਿਹਾ ਹੈ ਪਾਕਿਸਤਾਨ ਨੂੰ ਜਾ ਰਿਹਾ ਹੈ ਮਾਨ ਸਰਕਾਰ ਆਈ ਹੈ ਉਹਨਾਂ ਨੇ ਸੋਚਿਆ ਕਿ ਹਰ ਪਿੰਡ ਨੂੰ ਜਿਹੜੇ ਨਹਿਰੀ ਪਾਣੀ ਹੈ ਹਰ ਜ਼ਿਮੀਦਾਰ ਦੇ ਖੇਤ ਤੱਕ ਨਹਿਰੀ ਪਾਣੀ ਪਹੁੰਚਣਾ ਚਾਹੀਦਾ ਸਾਡਾ ਧਰਤੀ ਹੀਟਲਾ ਪਾਣੀ ਬਚੇ ਸਾਡੇ ਅਸੀਂ ਇਹ ਨਾ ਹੋਵੇ ਕਿ ਅਸੀਂ ਆਪਣੇ ਬੱਚਿਆਂ ਨੂੰ ਇਹ ਕਹੀਏ ਕਿ ਇਹ ਧਰਤੀ ਬੰਜਰ ਹੋ ਗਈ ਆਪਾਂ ਆਪਣੇ ਬੱਚਿਆਂ ਨੂੰ ਜੇ ਧਰਤੀ ਦੇ ਕੇ ਜਾਣੀ ਹੈ ਤੇ ਉਹੀ ਰੰਗਲੀ ਉਹੀ ਹਸਦੀ ਵਸਦੀ ਧਰਤੀ ਦੇਖ ਕੇ ਜਾਈਏ ਸਾਡੇ ਬੱਚੇ ਵੀ ਮਾਣ ਮਹਿਸੂਸ ਕਰਨ ਕਿ ਸਾਡੇ ਬਜ਼ੁਰਗਾਂ ਨੇ ਆਪਦੀ ਧਰਤੀ ਨੂੰ ਬਹੁਤ ਸੰਭ ਕੇ ਰੱਖਿਆ ਸੀ ਸੋ ਸਰਕਾਰ ਤੁਹਾਡੇ ਲਈ ਕੰਮ ਕਰ ਰਹੀ ਹੈ ਜਿਹੜੇ ਵੀ ਹੋਰ ਕੰਮ ਕਰ ਪਿੰਡ ਵਾਲਿਆਂ ਨੇ ਜਾਣੂ ਕਰਾਏ ਨੇ ਉਹ ਸਾਡਾ ਵਾਅਦਾ ਹੈ ਕਿ ਜਲਦ ਤੋਂ ਜਲਦ ਪੂਰੇ ਕਰਾਂਗੇ ਤੁਹਾਡੇ ਵਿੱਚ ਵਿਚਰਦੇ ਰਹਾਂਗੇ ਆਉਂਦੇ ਰਹਾਂਗੇ ਸੀਐਮ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਨੇ ਗਿਣਾਈਆਂ ਪੰਜਾਬ ਸਰਕਾਰ ਦੀਆਂ ਉਪਲਬਧੀਆਂ ਕਿਹਾ ਆਮ ਆਦਮੀ ਪਾਰਟੀ ਦੀ ਸਰਕਾਰ ਲੋਕ ਪੱਖੀ ਸਰਕਾਰ ਹੈ ਮਾਨ ਸਰਕਾਰ ਨੇ ਮੁਫਤ ਬਿਜਲੀ ਨਹਿਰੀ ਪਾਣੀ ਵਰਗੀਆਂ ਸਹੂਲਤਾਂ ਲੋਕਾਂ ਨੂੰ ਪਹਿਲ ਦੇ ਆਧਾਰ ਉੱਤੇ ਮੁਹੱਈਆ ਕਰਵਾਈਆਂ ਹਨ ਇਸ ਦੌਰਾਨ ਡਾਕਟਰ ਗੁਰਪ੍ਰੀਤ ਕੌਰ ਮਾਨ ਨੇ ਹੋਰ ਕੀ ਕੁਝ ਕਿਹਾ ਤੁਸੀਂ ਵੀ ਸੁਣੋ ਪਹਿਲੀ ਸਰਕਾਰ ਹੈ ਜਿਹੜੀ ਲੋਕ ਪੱਖੀ ਸਰਕਾਰ ਹੈ ਮੇਰੇ ਬਜ਼ੁਰਗ ਬੈਠੇ ਨੇ ਇਨਾਂ ਦੀਆਂ ਵੀ ਜ਼ਿੰਦਗੀਆਂ ਬੀਤ ਗਈਆਂ ਲੈਟ ਨੂੰ ਤਰਸਦੇ ਸੀਗੇ ਕਿ ਬਿਜਲੀ ਆ ਜੇ ਜੇ ਬਿਜਲੀ ਹੁੰਦੀ ਸੀ ਤਾਂ ਰਾਤ ਨੂੰ ਆਉਂਦੀ ਸੀ ਆਪਦੇ ਜਦੋਂ ਲੋਕ ਰੋਟੀ ਪਾਣੀ ਛੱਕ ਕੇ ਆਪਦੇ ਘਰਾਂ ਨੂੰ ਜਿੰਦੇ ਕੁੰਡੇ ਲਾ ਕੇ ਘਰਾਂ 'ਚ ਆਰਾਮ ਕਰਦੇ ਸੀ ਉਦੋਂ ਬਾਪੂ ਜੀ ਹੁਣੇ ਮੈਨੂੰ ਲੱਗਦਾ ਵਟਾਂ ਤੇ ਘੁੰਮਦੇ ਸੀ ਤੇ ਬਿਜਲੀ ਦਾ ੜੀਕ ਕਰਦੇ ਸੀ ਵੀ ਕਿੰਨੇ ਕ ਵਜੇ ਆਊਗੀ ਸੋ ਮਾਨ ਸਰਕਾਰ ਨੇ ਪਹਿਲਾਂ ਆਉਂਦੇ ਹੀ ਕਿਉਂਕਿ ਉਹਨਾਂ ਨੇ ਆਪ ਇਹ ਦੁੱਖ ਝੱਲੇ ਹੋਏ ਨੇ ਉਹਨਾਂ ਨੇ ਸੋਚਿਆ ਕੀ ਕਿਸਾਨਾਂ ਦੀ ਜੀ ਜੂਨ ਸੌਖੀ ਕਰਨੀ ਹੈ ਤੇ ਬਿਜਲੀ ਹੈ ਜਿਹੜੀ ਉਹ ਬਹੁਤ ਵੱਡਾ ਮਸਲਾ ਹੈ ਜੇ ਬਿਜਲੀ ਦੇਣੀ ਹੋਈ ਤਾਂ ਦਿਨ ਚ ਦੇਣੀ ਹੈ ਬਿਜਲੀ ਦੇਣ ਦੇ ਤਾਂ ਪਹਿਲਾਂ ਵੀ ਸੀ ਗਈ ਪਰ ਟੁੱਟ ਨਹੀਂ ਆਉਂਦੀ ਸੀ ਲੇਟ ਆਉਂਦੀ ਸੀ ਜਿਸ ਦੇ ਕਰਕੇ ਤੁਹਾਨੂੰ ਖੱਜਲ ਖਵਰੀ ਜ਼ਿਆਦਾ ਹੁੰਦੀ ਸੀ ਦੂਜਾ ਵੱਡਾ ਜਿਹੜਾ ਮੰਗ ਵੀ ਸੀਗੀ ਜਿਹੜੀ ਪੰਜਾਬ ਦੀ ਇੱਕ ਚਿੰਤਾ ਵੀ ਸੀਗੀ ਕਿ ਆਪਣਾ ਨਹਿਰੀ ਪਾਣੀ ਹੈ ਜਿਹੜਾ ਉਹ ਵੀ ਵੇਸਟ ਹੋ ਰਿਹਾ ਸੀ ਕੋਈ ਉਦੀ ਸਾਰ ਨਹੀਂ ਸੀ ਲਈ ਜਾ ਰਹੀ ਵੀ ਕਿੱਧਰ ਨੂੰ ਜਾ ਰਿਹਾ ਹੈ ਰਾਜਸਥਾਨ ਨੂੰ ਜਾ ਰਿਹਾ ਹੈ ਜਾਂ ਪਾਕਿਸਤਾਨ ਨੂੰ ਜਾ ਰਿਹਾ ਹੈ ਮਾਨ ਸਰਕਾਰ ਆਈ ਹੈ ਉਹਨਾਂ ਨੇ ਸੋਚਿਆ ਕਿ ਹਰ ਪਿੰਡ ਨੂੰ ਜਿਹੜੇ ਨਹਿਰੀ ਪਾਣੀ ਹੈ ਹਰ ਜ਼ਿਮੀਦਾਰ ਦੇ ਖੇਤ ਤੱਕ ਨਹਿਰੀ ਪਾਣੀ ਪਹੁੰਚਣਾ ਚਾਹੀਦਾ ਸਾਡਾ ਧਰਤੀ ਹੀਟਲਾ ਪਾਣੀ ਬਚੇ ਸਾਡੇ ਅਸੀਂ ਇਹ ਨਾ ਹੋਵੇ ਕਿ ਅਸੀਂ ਆਪਣੇ ਬੱਚਿਆਂ ਨੂੰ ਇਹ ਕਹੀਏ ਕਿ ਇਹ ਧਰਤੀ ਬੰਜਰ ਹੋ ਗਈ ਆਪਾਂ ਆਪਣੇ ਬੱਚਿਆਂ ਨੂੰ ਜੇ ਧਰਤੀ ਦੇ ਕੇ ਜਾਣੀ ਹੈ ਤੇ ਉਹੀ ਰੰਗਲੀ ਉਹੀ ਹਸਦੀ ਵਸਦੀ ਧਰਤੀ ਦੇਖ ਕੇ ਜਾਈਏ ਸਾਡੇ ਬੱਚੇ ਵੀ ਮਾਣ ਮਹਿਸੂਸ ਕਰਨ ਕਿ ਸਾਡੇ ਬਜ਼ੁਰਗਾਂ ਨੇ ਆਪਦੀ ਧਰਤੀ ਨੂੰ ਬਹੁਤ ਸਾਂਭ ਕੇ ਰੱਖਿਆ ਸੀ ਸੋ ਸਰਕਾਰ ਤੁਹਾਡੇ ਲਈ ਕੰਮ ਕਰ ਰਹੀ ਹੈ ਜਿਹੜੇ ਵੀ ਹੋਰ ਕੰਮ ਕਰ ਪਿੰਡ ਵਾਲਿਆਂ ਨੇ ਜਾਣੂ ਕਰਾਏ ਨੇ ਉਹ ਸਾਡਾ ਵਾਅਦਾ ਹੈ ਕਿ ਜਲਦ ਤੋਂ ਜਲਦ ਪੂਰੇ ਕਰਾਂਗੇ ਤੁਹਾਡੇ ਵਿੱਚ ਵਿਚਰਦੇ ਰਹਾਂਗੇ ਆਉਂਦੇ ਰਹਾਂਗੇ